ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਵੱਡੇ ਉਲਟਫੇਰ ਦੇਖਣ ਨੂੰ ਮਿਲ ਸਕਦੇ ਹੈ। ਜਿਵੇਂ ਕਨਸੋਆਂ ਸਨ ਕਿ Congress ਹਾਈਕਮਾਂਡ ਵੱਲੋਂ ਪੰਜਾਬ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ, ਉਸ ਨੂੰ ਅਹਿਮ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਜਿਸ ਦੇ ਵਿੱਚ ਸੀਐਮ ਦਾ ਚਿਹਰਾ, ਕੰਪੇਨ ਦਾ ਹੈੱਡ ਕੌਣ ਹੈ, ਵਿਰੋਧੀ ਧਿਰ ਦਾ ਨੇਤਾ ਕੌਣ ਹੋਏਗਾ, ਪ੍ਰਧਾਨ ਕੌਣ ਹੋਏਗਾ, ਬਹੁਤ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਪੰਜਾਬ ਦੀ Congress ਲੀਡਰਸ਼ਿਪ ਨੂੰ ਦਿੱਤੀਆਂ ਜਾ ਰਹੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਬੇਸ਼ੱਕ ਉੱਪਰ ਹਾਈ ਲੈਵਲ ਤੇ ਜਿਹੜੀਆਂ ਮੀਟਿੰਗਸ ਹੈ, ਉਹਨਾਂ ਦਾ ਦੌਰ ਜਾਰੀ ਹੈ, ਕਿਉਂਕਿ ਪਿਛਲੇ ਦਿਨੀ Congress ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਸਾਰੀਆਂ ਜਿਹੜੀਆਂ ਰਣਨੀਤੀਆਂ ਉਹ ਤੈਅ ਕਰ ਲਈਆਂ ਗਈਆਂ। ਇਸ ਦੇ ਨਾਲ ਹੀ ਜਿਹੜੀ ਹੁਣ ਇੱਕ Congress ਹਾਈਕਮਾਂਡ ਨੇ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਤਹਿਤ 43 ਜਿਹੜੇ ਆਗੂ ਸਨ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਜਿਹੜਾ ਉਹ ਦਿਖਾ ਦਿੱਤਾ ਗਿਆ ਹੈ। ਗੱਲ ਕੀ ਹੈ ਕਿ ਪੰਜਾਬ ਦੇ ਵਿੱਚ Congress ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ ਵਿੱਚ ਜਿਹੜੀ ਆਪੋ ਧਾਪ ਹੈ ਜਾਂ ਕਹਿ ਸਕਦੇ ਹਾਂ ਧੜੇਬੰਦੀ ਹੈ, ਫੁੱਟ ਦਾ ਸ਼ਿਕਾਰ ਹੈ, ਉਸ ਨਾਲ ਪੰਜਾਬ ਦੀ ਜਿਹੜੀ Congress ਪਾਰਟੀ ਹੈ, ਉਸ ਨੂੰ ਵੀ ਕਾਫੀ ਨੁਕਸਾਨ ਹੋਇਆ ਪਿਛਲੇ ਕੁਝ ਸਮੇਂ ਦੇ ਅੰਦਰ। ਜਿਵੇਂ ਹੁਣ ਪ੍ਰਧਾਨ Raja Warring ਨੇ ਜਦੀ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਇੰਟਰਵਿਊ ਦੇ ਵਿੱਚ ਕਿਹਾ ਕਿ ਜਿਹੜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਉਹਨਾਂ ਦੇ ਵਿੱਚ Congress ਵੱਲੋਂ 80 ਜਿਹੜੇ ਨਵੇਂ ਚਿਹਰੇ ਹੈ, ਉਹ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਭਾਵ ਜਿਹੜੇ ਪੁਰਾਣੇ ਉਮੀਦਵਾਰ 2022 ਦੇ ਵਿੱਚ ਇਲੈਕਸ਼ਨ ਲੜੇ ਸਨ, ਉਹਨਾਂ ਦੇ ਵਿੱਚੋਂ 80 ਨੇਤਾਵਾਂ ਦਾ, 80 ਉਮੀਦਵਾਰਾਂ ਦਾ ਪੱਤਾ ਜਿਹੜਾ ਉਹ ਕੱਟਿਆ ਜਾਏਗਾ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ, ਜਿਸ ਨੂੰ ਲੈ ਕੇ Congress ਪਾਰਟੀ ਦੇ ਅੰਦਰੂਨੀ ਗਲਿਆਰਿਆਂ ਦੇ ਵਿੱਚ ਕਾਫੀ ਹਲਚਲ ਵਧੀ ਹੋਈ ਹੈ। ਸਾਰਿਆਂ ਦੇ ਮਨ ਦੇ ਵਿੱਚ ਇਹੀ ਹੈ ਕਿ ਉਹਨਾਂ 80ਆਂ ਦੇ ਵਿੱਚ ਕਿਹਦਾ ਕਿਹਦਾ ਜਿਹੜਾ ਨਾਮ ਹੈ ਉਹ ਹੋ ਸਕਦਾ, ਕਿਉਂਕਿ Congress ਪਾਰਟੀ ਨਵਾਂ ਪੱਤਾ ਜਿਹੜਾ ਪੰਜਾਬ ਦੇ ਵਿੱਚ ਖੇਡਣ ਜਾ ਰਹੀ ਹੈ, ਉਹ ਇਹੀ ਹੈ, ਕਿਉਂਕਿ ਪਿਛਲੀ ਜਿਹੜੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ, ਉਹ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਸੀ। ਬੇਸ਼ੱਕ ਚੱਲਦੇ ਕਾਰਜਕਾਲ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ ਇਸ ਤੇ ਕਾਫੀ ਬੁਰਾ ਮਨਾਇਆ, ਆਪਣੀ ਜਿਹੜੀ ਸੀ ਬੇਇੱਜ਼ਤੀ ਕਹਿ ਸਕਦੇ ਹੋ ਮਹਿਸੂਸ ਕੀਤੀ, ਤਾਂ ਉਹ ਹਮੇਸ਼ਾ ਦੇ ਲਈ Congress ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਚਲੇ ਗਏ। ਹੁਣ ਵੀ Congress ਜਿਸ ਤਰੀਕੇ ਨਾਲ ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਚੋਣਾਂ ਹੋਈਆਂ, ਚਾਹੇ ਉਹ ਦਿੱਲੀ ਦੀਆਂ ਚੋਣਾਂ ਹੋਣ, ਬਿਹਾਰ ਦੀਆਂ ਚੋਣਾਂ ਹੋਣ, ਹਰਿਆਣੇ ਦੀਆਂ ਹੋਣ, Congress ਪਾਰਟੀ ਕਾਫੀ ਪਛੜੀ ਹੈ। ਕਾਰਨ ਇਹੀ ਹੈ ਕਿ ਜੋ ਪੰਜਾਬ ਦੇ ਵਿੱਚ ਹੈ, ਫੁੱਟ ਬਹੁਤ ਜ਼ਿਆਦਾ ਹੈ, ਜਿਸ ਨੂੰ ਲੈ ਕੇ ਇੱਕ ਦੂਸਰੇ ਦੇ ਪੈਰ ਜਿਹੜੇ ਹੈ ਕਾਂਗਰਸੀ ਲੀਡਰਾਂ ਵੱਲੋਂ ਖਿੱਚੇ ਜਾਂਦੇ ਹੈ, ਖਮਿਆਜਾ ਪਾਰਟੀ ਨੂੰ ਭੁਗਤਣਾ ਪੈਂਦਾ ਹੈ। ਦੱਸਿਆ ਇਹ ਜਾ ਰਿਹਾ ਕਿ ਹੁਣ ਅਨੁਸ਼ਾਸਨ ਨੂੰ ਲੈ ਕੇ Congress ਪਾਰਟੀ ਨੇ ਇੱਕ ਬਹੁਤ ਕੜਾ ਰੁਖ ਜਿਹੜਾ ਉਹ ਅਖਤਿਆਰ ਕੀਤਾ ਹੈ। ਜਿਹੜੀ ਮੀਟਿੰਗ ਹਾਲ ਹੀ ਵਿੱਚ ਹੋਈ ਹੈ Congress ਦੇ ਜਿਹੜੇ ਵੱਡੇ ਨੇਤਾ ਹਾਈ ਕਮਾਂਡ ਦੇ ਨੇ, Rahul Gandhi, ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਹੋਰ ਜਿੰਨੇ ਵੱਡੇ ਆਗੂ ਸਨ ਹਾਈ ਕਮਾਂਡ ਦੇ, ਉਹਨਾਂ ਨੇ ਇਹੀ ਫੈਸਲਾ ਲਿਆ ਕਿ ਅਨੁਸ਼ਾਸਨਹੀਨਤਾ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਿਉਂਕਿ ਜੋ ਸਿੱਧੂ ਜੋੜੇ ਨੇ ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀ ਕੀਤੀ, ਜਿਸ ਨੂੰ ਲੈ ਕੇ Congress ਪੂਰੇ ਪੰਜਾਬ ਤਾਂ ਕੀ ਭਾਰਤ ਅੰਦਰ ਵੀ ਸ਼ਰਮਸਾਰ ਹੋਈ ਹੈ, ਕਿਉਂਕਿ ਸਾਰੀਆਂ ਵਿਰੋਧੀ ਪਾਰਟੀਆਂ ਵੱਲੋਂ ਤਿੱਖੇ ਹਮਲੇ ਜਿਹੜੇ ਸੀ ਉਹ ਕਰਨੇ ਸ਼ੁਰੂ ਕਰ ਦਿੱਤੇ ਗਏ ਸੀ ਕਿ Congress ਪਾਰਟੀ ਦੇ ਵਿੱਚ ਪੈਸਾ ਲੈ ਕੇ ਟਿਕਟਾਂ ਦੀ ਵੰਡ ਕੀਤੀ ਜਾਂਦੀ ਹੈ ਜਾਂ ਅਹੁਦਿਆਂ ਦੀ ਜਿਹੜੀ ਪੇਸ਼ਕਸ਼ ਕੀਤੀ ਜਾਂਦੀ ਹੈ। ਉਸ ਨੂੰ ਲੈ ਕੇ ਕਾਫੀ ਜ਼ਿਆਦਾ Congress ਪਾਰਟੀ ਦੇ ਵਿੱਚ ਖਲਬਲੀ ਮਚੀ। ਵੱਡੇ ਲੀਡਰਾਂ ਨੇ, ਹਾਈ ਕਮਾਂਡ ਨੇ, ਇੱਥੋਂ ਤੱਕ ਕਿ ਭੂਪੇਸ਼ ਬਘੇਲ ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਵੀ ਬਣਾਈ ਤੇ ਇਸ ਮਾਮਲੇ ਨੂੰ ਬੜੀ ਮੁਸ਼ਕਲ ਦੇ ਨਾਲ ਸ਼ਾਂਤ ਕੀਤਾ। ਔਰ ਉਸ ਤੋਂ ਬਾਅਦ ਅਨੁਸ਼ਾਸਨੀ ਕਾਰਵਾਈ ਦੇ ਦੌਰਾਨ ਬੇਸ਼ੱਕ ਸਿੱਧੂ ਨੇ ਬਾਅਦ ਦੇ ਵਿੱਚ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ, ਪਰ ਹਾਈ ਕਮਾਂਡ ਨੇ ਕਿਸੇ ਵੀ ਤਰ੍ਹਾਂ ਉਹਨਾਂ ਦੀ ਕਿਸੇ ਵੀ ਗੱਲ ਨੂੰ ਬਾਅਦ ਦੇ ਵਿੱਚ ਗੌਲਿਆ ਨਹੀਂ। ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਬਿਹਾਰ ਦੇ ਵਿੱਚ ਹੁਣੇ-ਹੁਣੇ ਜਿਹੜੀ ਤਾਜ਼ਾ ਕਾਰਵਾਈ ਹੋਈ ਹੈ, ਕਿਉਂਕਿ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਸਨ ਪੂਰੇ ਬਿਹਾਰ ਦੇ ਵਿੱਚ 243 ਸੀਟਾਂ, ਜਿਹਦੇ ਵਿੱਚੋਂ ਸਿਰਫ Congress ਨੂੰ 6 ਸੀਟਾਂ ਹਾਸਲ ਹੋਈਆਂ ਵਿਧਾਨ ਸਭਾ ਦੇ ਵਿੱਚ, ਉਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਮੰਥਨ ਕੀਤਾ ਤਾਂ ਇਹੀ ਪਾਇਆ ਗਿਆ ਕਿ ਜਿਹੜੇ ਆਗੂ ਨੇ ਉਹ ਪਾਰਟੀ ਵਿਰੋਧੀ ਗਤੀਵਿਧੀਆਂ ਕਰਦੇ ਹੋਏ ਨਜ਼ਰ ਆਏ ਹੈ, ਜਿਨ੍ਹਾਂ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ 43 ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਮੇਰੇ ਕਹਿਣ ਦਾ ਭਾਵ ਕਿ ਇਹ ਸੰਕੇਤ ਹੈ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਕਿ ਜਿਵੇਂ ਹੁਣ ਵੜਿੰਗ ਸਾਹਿਬ ਨੇ ਆਪਣੇ ਕੋਲੋਂ ਤਾਂ ਇਹ ਸ਼ਬਦ ਨਹੀਂ ਬੋਲੇ ਹੋਣਗੇ, 80 ਜਿਹੜੇ ਚਿਹਰੇ ਬਦਲਣ ਦੀ ਗੱਲ ਕੀਤੀ ਗਈ ਹੈ, ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਕਿਹਾ ਗਿਆ ਤਾਂ ਉਹਨਾਂ ਨੇ ਅੱਗੇ ਬਿਆਨ ਦਿੱਤਾ ਹੈ। ਤਾਂ ਭਾਵ ਕੀ ਹੈ ਕਿ ਜਿਹੜੇ ਵਰਕਰ, ਆਗੂ, ਉਮੀਦਵਾਰ ਪਾਰਟੀ ਦੇ ਹਿੱਤ ਦੇ ਵਿੱਚ ਕੰਮ ਨਹੀਂ ਕਰਨਗੇ, ਆਪਣੀ ਧੜੇਬੰਦੀ ਨੂੰ ਫੁੱਟ ਨੂੰ ਨਹੀਂ ਛੱਡਣਗੇ, ਉਹਨਾਂ ਨੂੰ ਪਾਰਟੀ ਟਿਕਟਾਂ ਵੀ ਨਹੀਂ ਦੇਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਦਾ ਰਸਤਾ ਵੀ ਜਿਹੜਾ ਉਹਨਾਂ ਨੂੰ ਦਿਖਾਇਆ ਜਾ ਸਕਦਾ ਹੈ। ਕਾਫੀ ਮਾਹੌਲ ਇਸ ਵਕਤ ਗਰਮ ਹੈ ਉਸ ਤੋਂ ਬਾਅਦ ਜਦੋਂ ਤੋਂ ਇਹ ਵੜਿੰਗ ਸਾਹਿਬ ਦਾ ਬਿਆਨ ਆਇਆ ਕਿ 80 ਜਿਹੜੇ ਚਿਹਰੇ ਹੈ ਉਹ ਨਵੇਂ ਉਤਾਰੇ ਜਾਣਗੇ 2027 ਦੇ ਵਿੱਚ। ਨਾਲ ਹੀ ਜਿਵੇਂ ਸੰਕੇਤ ਹਾਈ ਕਮਾਂਡ ਨੂੰ ਦਿੱਤੇ ਜਾ ਰਹੇ ਸਨ ਚਰਨਜੀਤ ਸਿੰਘ ਚੰਨੀ ਵੱਲੋਂ, ਜੋ ਕਿ ਬੇਸ਼ੱਕ ਨਾਮ ਨਹੀਂ ਲਿਆ, ਵੜਿੰਗ ਸਾਹਿਬ ਦਾ ਨਿਸ਼ਾਨਾ ਇਹੀ ਸੀ ਕਿ ਜਿਹੜੇ ਸੈਲਫ ਡਿਕਲੇਅਰਡ ਸੀਐਮ ਜਿਹੜੀ ਬਣਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੈ ਜਾਂ ਡਿਕਲੇਅਰ ਕਰ ਰਹੇ ਹੈ, ਉਹ ਹਾਈ ਕਮਾਂਡ ਵੱਲੋਂ ਕਦੀ ਵੀ ਪ੍ਰਵਾਨ ਨਹੀਂ ਕੀਤੇ ਜਾਣਗੇ, ਭਾਵ ਉਹਨਾਂ ਨੂੰ ਸੀਐਮ ਜਿਹੜਾ ਉਹ ਨਹੀਂ ਬਣਾਇਆ ਜਾਏਗਾ। ਬੇਸ਼ੱਕ ਇਸ ਮਾਮਲੇ ਦੇ ਵਿੱਚ ਚੰਨੀ ਸਾਹਿਬ ਦੇ ਜਿਹੜੇ ਭਰਾ ਨੇ ਉਹ ਉਹਨਾਂ ਦਾ ਬਚਾਅ ਕਰਦੇ ਹੋਏ ਨਜ਼ਰ ਆਏ ਹੈ ਕਿ ਉਹਨਾਂ ਨੇ ਕਿਹਾ ਕਿ ਚੰਨੀ ਸਾਹਿਬ ਨੇ ਕਦੀ ਵੀ ਆਪਦੇ ਮੂੰਹ ਇਹ ਵਾਲੇ ਸ਼ਬਦ ਨਹੀਂ ਕਹੇ ਕਿ ਉਹ ਅਗਲਾ ਸੀਐਮ ਬਣਨਾ ਚਾਹੁੰਦੇ ਹੈ, ਪਰ ਜਿਸ ਤਰੀਕੇ ਦੀ ਉਹਨਾਂ ਨੇ ਸਮਾਗਮ ਰੱਖ ਕੇ ਸਾਰੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਆਪਣੇ ਘਰ ਬੁਲਾ ਕੇ ਇਕਜੁੱਟਤਾ ਦਿਖਾਈ ਔਰ ਜਿਹੜੀਆਂ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਪ੍ਰਦਰਸ਼ਨ ਸੀ ਆਪਣੇ ਹਲਕੇ ਦੇ ਵਿੱਚ ਚੰਗਾ ਰਿਹਾ, ਜਿਸ ਨੂੰ ਲੈ ਕੇ ਕਿਆਸ ਅਰਾਈਆਂ ਆਟੋਮੈਟਿਕਲੀ ਜਿਹੜੀਆਂ ਸਨ ਸਿਆਸੀ ਗਲਿਆਰਿਆਂ 'ਚ ਲਗਾਈਆਂ ਜਾ ਰਹੀਆਂ ਸਨ ਕਿ Congress ਪਾਰਟੀ ਦਾ 2027 ਦਾ ਚਿਹਰਾ ਚਰਨਜੀਤ ਸਿੰਘ ਚੰਨੀ ਹੋਏਗਾ, ਕਿਉਂਕਿ ਉਹਨਾਂ ਦੀ ਹਰਮਨ ਪਿਆਰਤਾ ਕਾਫੀ ਵਧੀ ਹੈ। ਪਹਿਲਾਂ ਵੀ ਸੀ, ਕਿਉਂਕਿ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਉਹਦੇ ਵਿੱਚ ਅੱਛੇ ਮਾਰਜਨ ਦੇ ਨਾਲ ਉਹ ਲੋਕ ਸਭਾ ਦੇ ਜਿਹੜੇ ਮੈਂਬਰ ਉਹ ਬਣੇ ਸਨ। ਉਸ ਤੋਂ ਬਾਅਦ ਵੀ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਸੀ, ਬਹੁਤ ਵਧੀਆ ਰਹੀਆਂ ਪਾਰਟੀ ਦੇ ਵਿੱਚ ਤੇ ਉਹਨਾਂ ਨੇ ਸਾਰੇ ਕਾਂਗਰਸੀ ਲੀਡਰਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਵੀ ਕੀਤੀ ਸੀ। ਕਹਿਣ ਦਾ ਭਾਵ ਕਿ ਹੁਣ Congress ਦੇ ਵਿੱਚ ਅਨੁਸ਼ਾਸਨਹੀਨਤਾ ਨੂੰ ਲੈ ਕੇ ਤੇ ਨੌਜਵਾਨ ਵਰਗ ਨੂੰ ਅੱਗੇ ਕਰਨ ਦੀ ਜਿਹੜੀ ਹੋੜ ਹੈ, ਉਹ ਹੁਣ ਚੱਲੀ ਹੋਈ ਹੈ। ਭਾਵ ਕਿ ਨੌਜਵਾਨ ਜਿਹੜੇ ਲੀਡਰ ਹੋਣਗੇ, ਉਹਨਾਂ ਨੂੰ ਇਸ 2027 ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਉਮੀਦਵਾਰ ਦੇ ਤੌਰ ਤੇ ਉਤਾਰਿਆ ਜਾਏਗਾ, ਤਾਂ ਕਿ ਪਾਰਟੀ ਨੂੰ ਗਰਾਊਂਡ ਪੱਧਰ ਤੇ ਵੀ ਮਜ਼ਬੂਤੀ ਮਿਲ ਸਕੇ ਤੇ 2027 ਦੇ ਵਿੱਚ ਜਿਹੜੀ Congress ਪਾਰਟੀ ਹੈ, ਉਹ ਪੰਜਾਬ ਵਿੱਚ ਵਾਪਸੀ ਕਰ ਸਕੇ। ਧੰਨਵਾਦ।